ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਖਾਸ ਤੌਰ ਤੇ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਦੋਸਤੋ, ਜਿਸ ਘਰ ਤੋਂ ਇੱਕ ਗੱਲ ਆਪਾਂ ਜ਼ਿਕਰ ਕਰਦੇ ਨੇ ਵੀ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਸੈਕਿੰਡ ਦੂਜੀ ਵੀਡੀਓ ਆਪਣੀ ਇਸ ਘਰ ਤੋਂ। ਪਿੰਡ ਦੋਸਤੋ ਛਾਪਾ ਰਾਮ ਸਿੰਘ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਅੰਮ੍ਰਿਤਸਰ ਤੋਂ ਦੋਸਤੋ ਵੱਲੇ ਤੋਂ ਜਦੋਂ ਆਪਾਂ ਮਹਿਤਾ ਰੋਡ ਆਉਂਦੇ ਹਾਂ ਤਾਂ ਬਿਲਕੁਲ ਜੇਕਰ ਗੱਲ ਕਰੀਏ ਤੇ 5 ਕਿਲੋਮੀਟਰ ਦੀ ਦੂਰੀ ਹੈਗੀ ਹੈ ਜੀ ਵੱਲੇ ਤੋਂ ਮਹਿਤਾ ਰੋਡ ਦੇ ਉੱਪਰ ਪਿੰਡ ਹੈਗਾ ਦੋਸਤੋ ਛਾਪਾ ਰਾਮ ਸਿੰਘ, ਠੀਕ ਹੈ ਜੀ। ਤੇ ਨਵਾਂ ਪਿੰਡ ਬਿਲਕੁਲ ਅਗਲੇ ਪਾਸੇ ਚਲਾ ਜਾਂਦਾ ਤੇ ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਸੀਂ ਪਿੰਡ ਛਾਪਾ ਰਾਮ ਸਿੰਘ ਕਰਨੀ ਹੈਗੀ ਆ। ਓਨਰ ਬਾਈ ਬਲਜੀਤ ਸਿੰਘ ਹੋਣਗੇ ਦੋਸਤੋ, ਨੰਬਰ ਵੀਰ ਬਲਜੀਤ ਦੇ ਬਿਲਕੁਲ ਆਪਾਂ ਸਕਰੀਨ ਦੇ ਨੀਚੇ ਚੱਲਦੇ ਕਰ ਦਈਦੇ ਆ। ਪਿਛਲੀ ਵਾਰ ਵੀ ਜਿਹੜੀ ਆ ਦੋਸਤੋ ਮੱਝਾਂ ਪਾਈਆਂ ਸੀਗੀਆਂ ਚੰਗੀਆਂ, ਬਾਈ ਹੁਣ ਨੇ ਸੇਲ ਕੀਤੀਆਂ ਨੇ, ਚੰਗੇ ਪਸ਼ੂ ਸੀਗੇ। ਅੱਜ ਵੀ ਜਿੰਨੇ ਪਸ਼ੂ ਆਪਾਂ ਤੁਹਾਨੂੰ ਦਿਖਾਵਾਂਗੇ ਬਿਲਕੁਲ ਸੂਏ ਸਵਾਏ ਨੇ। ਸੂਏ ਸਵਾਏ ਦੀ ਪਸ਼ੂ ਦੀ ਜਿਹੜੀ ਤਸੱਲੀ ਆ ਤੁਸੀਂ ਘਰ ਵਿਜ਼ਿਟ ਕਰਕੇ ਆ 2 ਟਾਈਮ ਦੀ ਚੁਆਈ ਕਰ ਲਿਓ, 3 ਟਾਈਮ ਦੀ ਕਰ ਲਿਓ, ਠੀਕ ਹੈ ਜੀ। ਆਪਣੀ ਨਰਕ ਪਰਖ ਕਰਨ ਤੋਂ ਬਾਅਦ ਬੇਸ਼ੱਕ ਜਿਹੜਾ ਪਸ਼ੂ ਤੁਸੀਂ ਖਰੀਦ ਸਕਦੇ ਹੋ, ਠੀਕ ਹੈ ਜੀ। ਅੱਜ 3 ਅਪ੍ਰੈਲ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਦੋਸਤੋ ਸ਼ਾਮ ਦਾ 6 ਵਜੇ ਦਾ ਹੈਗਾ, ਠੀਕ ਆ, 6 ਵਜੇ ਦਾ ਸਮਾਂ ਹੈਗਾ। ਤੇ ਗੱਲਬਾਤ ਆਪਾਂ ਬਾਈ ਬਲਜੀਤ ਦੇ ਨਾਲ ਕਰਦੇ ਹਾਂ, ਪੁੱਛਦੇ ਹਾਂ ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਹੈਗੀ ਆ। ਆਓ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਬਾਈ ਬਲਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਵੀਰੇ ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਜੀ।
ਠੀਕ ਆ। ਤੇ ਬਲਜੀਤ ਬਾਈ, ਪਿਛਲੀ ਵਾਰੀ ਝੋਟੀ ਵੀ ਪਾਈ ਸੀ, ਮੱਝਾਂ ਵੀ ਪਾਈਆਂ ਸੀ, ਹੋ ਗਈਆਂ ਸੀ ਸੇਲ ਵਿੱਚੋਂ?
ਹਾਂਜੀ, ਦੋ ਹੋ ਗਏ ਸੇਲ।
ਹਾਂਜੀ।
ਆਹ ਮੇਰਾ ਜੋੜਾ ਵਿਕਿਆ ਸੀ, ਉਹਨਾਂ ਨੇ ਨਾ ਪਾਈ ਸੀ ਮੇਰੀ ਸਾਈ ਪਾਤੀ।
ਅੱਛਾ, ਸਾਈ ਬਿਆਨਾ ਪਾਤਾ ਸੀਗਾ।
ਹਾਂਜੀ, ਜੋੜੇ ਦਾ 3000 ਰੁਪਇਆ ਪਾਈ ਤੇ ਉਹਨਾਂ ਨੇ ਕੋਈ ਦੱਸਿਆ ਸੀ ਵੀ ਆਪਣੀ ਕੋਈ ਮੁਸ਼ਕਲ ਦੱਸੀ ਸੀ, ਦੂਰ ਦੂਰ ਤੋਂ ਹੀ ਮੁਸ਼ਕਲ ਕੋਈ ਦੱਸੀ ਸੀ।
ਤੇ ਕੋਈ ਦੂਰ ਨੇੜੇ ਹੋਣੇ ਆ, ਦੂਰ ਨੇੜੇ ਤੋਂ? ਹਾਂਜੀ।
ਉਹ ਫਿਰ ਆਪਾਂ ਫਿਰ ਰਹਿਣ ਤਾ ਫਿਰ ਉਹਨਾਂ ਨੇ ਆਪਾਂ ਨੂੰ ਕਿਹਾ ਸੀ ਸਾਈ ਵਾਪਸ ਲੈਣ ਦਾ, ਦੇ ਦਿੱਤੀ।
ਅੱਛਾ, ਸਾਈ ਵਾਪਸ ਕਰਤੀ ਫਿਰ।
ਹਾਂਜੀ।
ਚਲੋ ਕੋਈ ਕਾਰਨ ਹੋ ਸਕਦਾ ਵੀ ਨਹੀਂ ਆ ਪਹੁੰਚੇ ਹੋਣੇ, ਠੀਕ ਆ। ਪੈਸੇ ਅਰੇਂਜਮੈਂਟ ਦੇ ਵੀ ਕੋਈ 100 ਤਰ੍ਹਾਂ ਦੀ ਗੱਲ ਹੋ ਜਾਂਦੀ ਹੈ, ਠੀਕ ਆ।
ਹਾਂਜੀ ਹਾਂਜੀ।
ਤੇ
ਕੋਈ ਨਾ ਮੁਸ਼ਕਲ ਆ ਗਈ ਨਾ ਕੋਈ ਉਹਨਾਂ ਕੋਈ ਆਪਣੀ ਉਹਨਾਂ ਸਾਰੀ ਗੱਲ ਦੱਸਤੀ ਸੀ ਆਪਾਂ ਨੂੰ, ਤੇ ਫਿਰ ਆਪਾਂ ਫਿਰ ਸਾਈ ਵਾਪਸ ਕਰਤੀ।
ਹਾਂਜੀ ਹਾਂਜੀ ਜੀ। ਵੈਸੇ ਸੇਲ ਵਾਸਤੇ ਮਤਲਬ ਕਿ ਸਾਈ ਬਿਆਨਾ ਉਹਨਾਂ ਦਾ ਆ ਗਿਆ ਸੀਗਾ, ਖਰੀਦਣੀਆਂ ਸੀ, ਕੋਈ ਕਾਰਨ ਬਣ ਗਿਆ, ਘਰੇਲੂ ਕੋਈ ਕਾਰਨ ਐਸਾ ਬਣ ਗਿਆ, ਤੁਹਾਨੂੰ ਦੱਸਿਆ ਹੋਊਗਾ ਉਹਨਾਂ ਨੇ ਵੀ ਉਹਦੇ ਕਰਕੇ ਤੁਸੀਂ ਸਾਈ ਫਿਰ ਵਾਪਸ ਕਰਤੀ ਸੀ।
ਹਾਂਜੀ, ਸਾਈ ਬਣਾ ਆ ਗਿਆ। ਹਾਂਜੀ ਹਾਂਜੀ। ਹਾਂਜੀ ਹਾਂਜੀ, ਦੱਸਿਆ ਸਾਨੂੰ। ਹਾਂਜੀ।
ਚਲੋ ਕੋਈ ਗੱਲ ਨਹੀਂ ਬਾਈ ਜੀ। ਪਹਿਲੇ ਨੰਬਰ 'ਤੇ ਵੀਰ ਇਹ ਜਿਹੜੀ ਮੱਝ ਹੈਗੀ ਆ, ਇਹਦੀ ਪੂਰੀ ਇਨਫੋਰਮੇਸ਼ਨ ਦੇ ਦਈਏ। ਇੱਕ ਤਾਂ ਮੇਰਾ ਵੀਰ ਇਹਦਾ ਸੂਆ ਦੱਸ ਦਿਓ ਵੀ ਸੂਆ ਕਿੰਨਵਾਂ ਹੈ ਜੀ?
ਸੂਆ ਇਹਦਾ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਤੇ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਸਮਾਂ ਇਹਨੂੰ ਮਹੀਨਾ ਕੀ ਹੈ।
ਮਹੀਨਾ ਕੁ ਹੋ ਗਿਆ, ਠੀਕ ਹੈ।
ਹਾਂਜੀ।
ਇਹਦੇ ਥੱਲੇ ਬੱਚਾ ਕੀ ਸੀਗਾ?
ਇਹ ਮਰ ਕੱਟੀ।
ਕੱਟੀ ਹੈ, ਠੀਕ ਹੈ।
ਹਾਂਜੀ।
ਹੁਣ ਕਿੰਨੇ ਕੁ ਮਿਲਕ ਤੇ ਜਿਹੜਾ ਦੁੱਧ ਕਿੰਨਾ ਹੈਗਾ ਥੱਲੇ ਇਹਦੇ ਕੋਲ?
ਹੁਣ ਇਹ ਇਸ ਟਾਈਮ ਹੈਗਾ 10 ਕਿਲੋ ਦੁੱਧ ਜੀ।
10 ਕਿੱਲੋ ਆ ਜੀ, ਠੀਕ ਆ।
ਹਾਂਜੀ।
ਆ ਕਰੋ ਚੈੱਕ ਜੀ, ਠੀਕ ਆ। 10 ਕਿੱਲੋ ਜਿਹੜਾ ਦੋਸਤੋ ਇਹਦੇ ਕੋਲ ਜਿਹੜਾ ਦੁੱਧ ਹੈਗਾ ਹੁਣ, ਠੀਕ ਆ। ਤੀਜਾ ਸੂਆ ਮੱਝ ਸੂਈ ਆ ਤੇ ਤਕਰੀਬਨ ਮਹੀਨਾ ਕੁ ਦੱਸਿਆ ਹੈ ਨਾ ਜੀ?
ਹਾਂਜੀ ਹਾਂਜੀ।
ਮਹੀਨਾ ਕੁ। ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਦੇਖੋ ਜੀ, ਠੀਕ ਆ ਜੀ। ਆਹ ਮੂੰਹ ਮੱਥਾ ਹੈਗਾ ਮੱਝ ਦਾ। ਤੇ ਆਹ ਕਰੋ ਚੈੱਕ ਜੀ।
ਚਵਾਈ ਦੀ ਇੱਕ ਨੰਬਰ ਹੈ ਜੀ।
ਠੀਕ ਆ ਜੀ।
ਧਾਰਾਂ ਹੈ ਬਰਾਬਰ।
ਠੀਕ ਆ। ਤੇ ਬਲਜੀਤ ਬਾਈ, ਇਹਨੂੰ ਖੋਲ੍ਹ ਕੇ ਦਿਖਾਈਏ ਬਾਹਰ ਕੱਢ ਕੇ ਇੱਧਰ। ਤੇ ਬੱਚਾ ਥੱਲੇ ਕੱਟੀ ਦੱਸੀ ਨਾ ਜੀ ਇਹਦੇ?
ਹਾਂਜੀ, ਮੈਂ ਕੱਟੀ ਹੈ ਜੀ।
ਕੱਟੀ ਆ, ਆਪਾਂ ਦਿਖਾ ਦਿੰਦੇ ਆ ਵਿੱਚੇ ਉਹ ਵੀ। ਇੱਕ ਵਾਰੀ ਇਹਨੂੰ ਤੋਰ ਦਈਏ ਜੀ। ਤੇ ਬਿਲਕੁਲ ਜਿਹੜਾ ਦੋਸਤੋ ਸ਼ਾਮ ਦਾ ਚਵਾਈ ਦਾ ਸਮਾਂ ਹੈਗਾ, ਟਾਈਮ ਤੋਂ ਟਾਈਮ ਜਿਹੜਾ ਤੁਸੀਂ ਚਵਾਈ ਆਪ ਵੀ ਘਰੇ ਵਿਜ਼ਿਟ ਕਰਕੇ ਕਰ ਸਕਦੇ ਹੋ। ਜਿੱਥੋਂ ਵੀ ਆਪਾਂ ਪਸ਼ੂ ਤੁਹਾਨੂੰ ਦਿਖਾਉਣੇ ਆ, ਫਰਜ਼ ਸਮਝ ਕੇ, ਆਪਣਾ ਹੱਕ ਸਮਝ ਕੇ ਜਿਹੜੀ ਚਵਾਈ ਆ ਇੱਕ ਟਾਈਮ ਦੀ, ਬੇਸ਼ੱਕ ਦੋ ਟਾਈਮ ਦੀ ਜ਼ਰੂਰ ਕਰ ਲਿਆ ਕਰੋ। ਠੀਕ ਆ। ਤੇ ਭਾਰੇ ਸਰੀਰ ਵਜਨ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਬਾਡੀ ਬਣਤਰ ਆ ਤੁਸੀਂ ਵੇਖੋਗੇ ਰਾਜੀ ਆ ਪੂਰੀ, ਓਵਰਆਲ ਜਿੰਨੇ ਵੀ ਆ ਰਾਜੀ ਆ। ਤੇ ਥਣ ਤੁਹਾਨੂੰ ਬਿਲਕੁਲ ਤੁਹਾਡੇ ਸਾਹਮਣੇ, ਚਾਰ ਥਣ, ਚੌਂ ਥਣਾਂ ਦੀਆਂ ਨੇ ਵਿੱਥਾਂ ਵਿਰਲਾਂ ਨੇ ਵਧੀਆ ਹੈਗੀਆਂ। ਤੇ ਥਣ ਲੰਬਾਈ ਦੇ ਵਿੱਚ ਵੀ ਬਿਲਕੁਲ ਇੱਕੋ ਜਿਹਾ, ਹਵਾਨਾ ਵੀ ਬਿਲਕੁਲ ਇੱਕੋ ਜਿਹਾ ਰੱਖਦੀ ਆ। ਠੀਕ ਆ ਜੀ। ਤੇ ਆਹ ਕਰ ਸਕਦੇ ਹੋ, ਬਿਲਕੁਲ ਪੱਧਰ ਲੇਵਾ ਥਣ ਹੈਗਾ। ਠੀਕ ਆ। ਠੀਕ ਆ। ਤੇ ਬਲਜੀਤ ਭਾਈ, ਕਿੰਨਾ ਕੁ ਮੁੱਲ ਇਹਦਾ ਫਿਰ?
ਮੁੱਲ ਭਾਈ ਇਹਦਾ 70,000 ਹੈ।
70 ਹੀ ਆ।
ਹਾਂਜੀ।
ਪਿੱਛੇ ਵੀ ਆਪਾਂ ਵੀਡੀਓ 'ਚ ਉਦੋਂ 70 ਕੀਤਾ ਸੀ।
ਉਦੋਂ ਵੀ 70 ਹੀ ਕੀਤਾ ਸੀ ਆਪਾਂ, ਹੁਣ ਵੀ 70 ਹੀ ਕੀਤਾ।
70 ਹੀ ਹੈ ਨਾ?
ਹਾਂਜੀ।
ਠੀਕ ਆ ਜੀ।
ਤੇ ਦੁੱਧ ਇਹਦਾ ਹੁਣ ਅੱਗੇ ਨਾਲੋਂ ਵੱਧ ਆ। ਅੱਗੇ ਆਪਾਂ 8, ਆਪਾਂ ਅੱਗੇ ਪਿਛਲੀ ਵੀਡੀਓ ਦਾ 8 ਦੱਸਿਆ ਸੀ, ਹੁਣ ਆਪਣਾ 10 ਹੈ ਜੀ।
ਹੁਣ ਮੌਕੇ ਦਾ 10 ਕਿਲੋ ਜੀ ਦੋ ਡੰਗਾਂ ਦਾ? 10 ਆ ਜੀ।
ਹਾਂਜੀ।
10 ਲੀਟਰ ਜਿਹੜੇ ਕਿਸੇ ਨੇ ਬਾਲਟੀ 'ਚ ਪਾ ਲੈਣਾ, ਚਵਾਈ ਕਰ ਲੈਣੀ।
ਪਾ ਲੈਣਾ 10 10 ਦੀ।
ਠੀਕ ਹੈ ਵੀਰ।
ਹਾਂਜੀ।
ਜ਼ਰੂਰ ਦੋਸਤੋ ਤੁਸੀਂ ਨੋਟ ਕਰ ਲਿਓ, ਮੈਂ ਤੁਹਾਡੇ
ਵੀਰ ਜੀ, ਇੱਕ ਮਾਣ ਤਾਣ ਹੀ ਹੋਣਾ ਜਿਹਦੇ ਵਿੱਚੋਂ। ਨਹੀਂ ਕਈ ਕਹਿੰਦੇ ਹਨ 60 ਲਾ ਲਓ, ਉਹ ਕਰ ਲਓ, ਜਾਂ ਮਾਣ ਤਾਣ ਥੋੜਾ 500 ਹਜ਼ਾਰ ਹੋਏਗਾ ਇਹਦੇ ਵਿੱਚ।
ਹਾਂਜੀ, ਮਾਣ ਤਾਣ ਹੋਊਗਾ ਵਿੱਚੋਂ ਕੋਈ 500 ਹਜ਼ਾਰ ਖੰਡ ਹੋ ਜਾਊਗਾ।
ਹਾਂਜੀ। ਹਾਂਜੀ, 500 ਹਜ਼ਾਰ।
ਠੀਕ ਆ। 70 ਦੇ ਵਿੱਚੋਂ ਜਿਹੜਾ ਦੋਸਤੋ 500 ਹਜ਼ਾਰ ਖੰਡ ਮਾਣ ਤਾਣ ਹੋਊਗਾ। ਮੱਝ ਤੁਸੀਂ ਵੇਖ ਸਕਦੇ ਹੋ, ਠੀਕ ਆ, ਚੰਗੀ ਪਲੀ ਪਲਾਈ ਆ, ਵਧੀਆ ਬਾਡੀ ਸਟਰਕਚਰ ਚੰਗਾ, ਸਿੰਗਲ ਹੱਡੀ ਦੀ ਆ। ਤੇ ਆਹ ਵੇਖੋ ਜੀ ਥਣ ਤੁਹਾਨੂੰ ਇੱਕ ਵਾਰੀ ਫਿਰ ਬਿਲਕੁਲ ਕਲੋਜ਼ ਤੋਂ ਦੇਖ ਲਓ, ਨੇੜੇ ਤੋਂ ਦੇਖ ਲਓ। ਠੀਕ ਆ ਜੀ। ਮੂੰਹ ਮੱਥਾ ਜਿਹੜਾ ਫੇਸ ਕੁਆਲਿਟੀ ਚੰਗੀ ਤਰ੍ਹਾਂ ਦੇਖਣ ਤੋਂ ਬਾਅਦ ਬੇਸ਼ੱਕ ਤੁਸੀਂ ਕਾਲ ਕਰ ਲਿਆ ਕਰੋ। ਠੀਕ ਆ। ਚੀਜ਼ ਤੁਹਾਡੇ ਪਸੰਦ ਆਊਗਾ, ਬਰੀਕ ਚਮੜੀ ਦੇ ਵਿੱਚ ਹੈਗੀ ਆ। ਮੈਂ ਕੱਟੀ ਇਹਦੀ ਤੁਹਾਨੂੰ ਦਿਖਾ ਦਿੰਦਾ, ਆ ਜਾਓ ਜੀ। ਠੀਕ ਹੈ ਜੀ।
ਕੱਟੀ ਦੀ ਆ।
ਆਹ ਕੱਟੀ ਆ, ਠੀਕ ਆ ਜੀ, ਆਹ ਕੱਟੀ ਆ।
ਹਟ ਜਾ।
ਠੀਕ ਹੈ ਜੀ। ਇਹ ਕੱਟੀ ਆ ਇਸ ਦੇ ਨੀਚੇ।
ਹਾਂਜੀ।
ਠੀਕ ਆ। ਦੂਜੇ ਨੰਬਰ ਤੇ ਜਿਹੜੀ ਵੀਰੋ ਇੱਕ ਮੱਝ ਹੈਗੀ ਆ, ਇਹ ਪੁੱਛ ਲੈਂਦੇ ਆ, ਤਾਜੀ ਸੂਈ ਲੱਗਦੀ ਆ ਬਾਈ ਬਲਜੀਤ, ਤਾਜੀ ਸੂਈ ਆ?
ਹਾਂਜੀ, ਤਾਜੀ ਸੂਈ, ਅੱਜ ਹੀ ਸੂਈ ਹੈ ਜੀ।
ਅੱਜ ਹੀ ਸੂਈ ਆ।
ਦੁਪਹਿਰ ਦੀ ਸੂਈ ਹੈ 12 ਕੁ ਵਜੇ ਦੀ।
12 ਵਜੇ ਦੀ ਸੂਈ ਆ।
ਹਾਂਜੀ।
ਤੇ ਜੇਰ ਪ੍ਰੋਪਰ ਪੈ ਗਈ ਸੀ?
ਜੇਰ ਨੇ ਸਾਰੀਆਂ ਪਾਤੀ ਓਕੇ।
ਠੀਕ ਆ। ਕੋਈ ਬੌਲੇ ਦੇ ਵਿੱਚੋਂ ਦੁੱਧ ਚਵਾਈ ਕੀਤੀ, ਥਣਾਂ ਦੀ ਵਧੀਆ ਚੰਗੀ ਨਿਕਲੀ ਆ?
ਹਾਂਜੀ, ਥਣਾਂ ਚੰਗੀ ਨਿਕਲੀ ਹੈ, ਚਵਾਈ ਕੀਤੀ, 2 ਲੀਟਰ ਚੋਇਆ ਜੀ।
ਅੱਛਾ, 2 ਲੀਟਰ ਚੋਈ ਸੀਗੀ।
ਹਾਂਜੀ, ਚੋਈ ਹੈ।
ਤੇ ਹਜੇ ਹੁਣ ਸ਼ਾਮ ਨੂੰ ਚੋਣੀ ਆ, ਹਨਾ?
ਹਾਲੇ ਚੋਣੀ ਹੈ ਜੀ।
ਠੀਕ ਆ ਜੀ। ਤੇ ਚਵਾਈ ਦੋਸਤੋ ਵਧੀਆ ਨਿਕਲੀ ਆ। ਸੂਆ ਦੂਜਾ ਕਿ ਤੀਜਾ ਜੀ?
ਇਹ ਸੂਆ ਦੂਜਾ ਜੀ।
ਤੀਜਾ?
ਨਹੀਂ, ਦੂਜਾ ਦੂਜਾ ਦੂਜਾ।
ਦੂਜਾ, ਦੂਜਾ ਸੂਆ, ਠੀਕ ਹੈ ਜੀ, ਦੂਜਾ ਸੂਆ। ਤੇ ਮੱਝ ਤੁਸੀਂ ਵੇਖ ਸਕਦੇ ਹੋ ਦੋਸਤੋ, ਠੀਕ ਆ। ਹਵਾਨਾ ਜਿਹੜਾ ਲੇਵਾ ਦੋਸਤੋ ਤਕਰੀਬਨ ਸੋਹਣਾ, ਜਿਵੇਂ HF ਵਹਿੜਾਂ ਦਾ ਆਪਾਂ ਹਵਾਨਾ ਦੇਖਦੇ ਹਾਂ ਉਸ ਤਰ੍ਹਾਂ ਦਾ ਲੇਵਾ ਹਵਾਨਾ ਇਸ ਮੱਝ ਤੇ ਲੱਗਾ ਹੈਗਾ। ਤੇ ਬੱਚਾ ਵੀਰ ਥੱਲੇ ਕੀ ਆ ਗਿਆ ਤੇ?
ਬੱਚਾ ਤੇ ਮੇਰੇ ਕੱਟੀ ਹੈ ਜੀ।
ਕੱਟੀ ਆ ਗਈ ਆ।
ਹਾਂਜੀ।
ਠੀਕ ਆ ਜੀ, ਅੱਜ ਹੀ ਸੂਈ ਆ ਦੋਸਤੋ, 11-12 ਕੁ ਵਜੇ ਦੀ ਸੂਈ ਆ ਤੇ ਜੇਰ ਪ੍ਰੋਪਰ ਪੈ ਗਈ ਆ, ਮਗਰ ਕੱਟੀ ਆ। ਤੇ ਥਣ ਥੂਣ ਜਿਹੜਾ ਤੁਸੀਂ ਵੇਖੋਗੇ ਬਹੁਤ ਸੋਹਣੀ ਚੰਗੀ ਵੰਡ ਤੇ ਥਣ ਲੱਗਾ। ਠੀਕ ਆ, ਆਹ ਬੱਚਾ ਜਿਹੜਾ ਹੈਗਾ ਕੱਟੀ ਆ, ਠੀਕ ਆ ਜੀ, ਨੀਚੇ
ਬੱਚਾ ਜੀ।
ਆਹ ਵੇਖੋ ਜੀ, ਆਹ ਨਾੜੂ ਬੱਚੇ ਦੇ ਨਾਲ ਗਿੱਲਾ ਨਾੜੂ ਆ।
ਹਾਂ, ਗਲ ਗਿੱਲਾ ਨਾਲੋਂ।
ਠੀਕ ਆ, ਗਿੱਲਾ ਨਾੜੂ ਆ, ਕਰੋ ਜੀ। ਠੀਕ ਆ, ਕੱਟੀ ਆ, ਮੱਝ ਬਹੁਤ ਚੰਗੀ ਹੈਗੀ ਆ ਦੋਸਤੋ। ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ ਤੁਹਾਨੂੰ। ਬਲਜੀਤ ਬਾਈ ਕੱਢ ਲਓ ਬਾਹਰ, ਦਿਖਾ ਦਈਏ ਇਹਨੂੰ। ਠੀਕ ਆ, ਮੱਝ ਪਸੰਦ ਆਊਗੀ ਤੁਹਾਡੇ, ਬਾਕੀ ਤਸੱਲੀ ਆ ਤੁਸੀਂ ਚੁਵਾਈ ਕਰਕੇ ਆ ਉਹ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਠੀਕ ਆ, ਤੇ ਬਿਲਕੁਲ ਭਾਰੇ ਸਰੀਰ ਵਾਲੀ ਆ, ਹੈਵੀ ਬੋਡੀ weight ਆ ਤੇ ਹਵਾਨੇ ਦੀ ਬਣਤਰ ਪੂਰੀ ਸੋਹਣੀ ਹੈਗੀ ਇਸ ਮੱਝ ਦੀ। ਘੁਮਾ ਲਓ, ਲੈ ਜਾਓ ਜੀ। ਠੀਕ ਆ ਬਲਜੀਤ ਵੀਰੇ, ਕਿੰਨਾ ਮੁੱਲ ਇਹਦਾ, ਕੀ ਲੈ ਦੇ, ਕੀ ਡਿਮਾਂਡ ਹੈਗੀ ਆ?
ਇਹਦਾ ਮੁੱਲ ਹੈਗਾ ਜੀ 1,05,000।
1,05,000 ਆ ਜੀ।
ਹਾਂਜੀ।
ਠੀਕ ਆ, ਤੇ ਦੁੱਧ ਨਾਰਮਲ 12-13 ਲੀਟਰ ਤੁਹਾਨੂੰ ਕੀ ਜਾਂਦਾ ਕਿ ਵੱਧ ਹੀ ਹੋਊਗਾ?
ਮਤਲਬ ਇੱਕ ਜਿੱਥੋਂ ਲਿਆਂਦੀ, ਘਰ ਚ ਲਿਆਂਦੀ ਆ, ਉਹਨਾਂ ਨੇ 16 ਲੀਟਰਾਂ ਦੇ ਚੋਂਦੇ ਰਹੇ 15 16।
16 ਲੀਟਰ, ਠੀਕ ਹੈ ਜੀ।
ਹਾਂਜੀ।
ਚਲੋ ਵੈਸੇ 13-14 ਲੀਟਰ ਵੀ ਦੇ ਦੇ, ਮੈਂ ਨਾ ਵੀ ਬੱਲੇ ਬੱਲੇ ਬਹੁਤ ਦੁੱਧ ਹੁੰਦਾ।
ਤਾਂ ਵੀ ਬੱਲੇ ਬੱਲੇ। ਹਾਂਜੀ, ਬਹੁਤ ਦੁੱਧ ਹੁੰਦਾ ਜੀ।
ਤੇ 1,05,000 ਡਿਮਾਂਡ ਆ ਜੀ।
ਹਾਂਜੀ, 1,05,000।
1.5 ਤੇ ਛੋਟ ਮੌਕੇ ਤੇ ਮਾਣ ਤਾਣ ਕੀ ਹੋਊਗਾ ਜੀ?
ਥੋੜ੍ਹਾ ਬਹੁਤਾ ਮਾਣ ਤਾਣ ਹੋਏਗਾ ਜੀ।
ਹੋਵੇਗਾ ਨਾ ਜੀ।
ਹਾਂਜੀ, ਹੋਏਗਾ।
ਠੀਕ ਆ, ਮੌਕੇ ਤੇ ਜਿਹੜਾ ਦੋਸਤੋ ਵੀਰਾਂ ਦਾ ਵੀ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਤਾਜ਼ੀ ਮੱਝ ਸੂਈ ਆ।
ਪਰ ਇਹ ਵੀ ਭਾਈ ਜ਼ਿਆਦਾ ਨਹੀਂ, ਕੋਈ ਕੋਈ 5000 ਕਹਿੰਦੇ ਘਟਾਉਂਦੇ, ਕੋਈ 10,000 ਘਟਾਉਂਦੇ, ਇੰਨਾ ਨਹੀਂ ਘਟਾਉਣਾ ਜੀ।
ਅੱਛਾ
ਵੱਧ ਤੋਂ ਵੱਧ 1000 ਹੋ ਜਾਏਗਾ, ਇਸ ਤੋਂ ਵੱਧ ਨਹੀਂ ਹੋਏਗਾ।
ਠੀਕ ਆ ਜੀ, ਹਜ਼ਾਰ ਖੰਡ ਦਾ ਵੀਰਾਂ ਦਾ ਮਾਣ ਤਾਣ ਹੋਊਗਾ, ਕੋਈ ਜ਼ਿਆਦਾ ਮੇਰਾ ਵੀਰ ਆਉਂਦਾ ਵੀ ਝਾਕ ਨਾ ਰੱਖਿਓ ਵੀ ਜ਼ਿਆਦਾ ਮਾਣ ਤਾਣ ਨਹੀਂ ਹੋਊਗਾ। ਤੇ ਹਜ਼ਾਰ ਖੰਡ ਦਾ ਜਿਹੜਾ ਮਾਣ ਤਾਣ ਆ ਦੋਸਤੋ ਉਹ ਜ਼ਰੂਰ ਕੀਤਾ ਜਾਵੇਗਾ। ਠੀਕ ਆ, ਠੀਕ ਆ, ਆ ਜਾਓ। ਅਗਲੀ ਜਿਹੜੀ ਮੱਝ ਆ ਦੋਸਤੋ ਤੀਜੇ ਨੰਬਰ ਤੇ ਆ, ਇਹ ਵੀ ਸੂਈ ਸਵਾਈ ਆ। ਠੀਕ ਆ, ਤੇ ਬਲਜੀਤ ਭਾਈ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀ 25 ਕੁ ਦਿਨ ਹੋ ਗਏ ਜੀ।
25 ਕੁ ਦਿਨ ਹੋ ਗਏ।
25 ਤੋਂ ਘੱਟ ਹੀ ਹੋਣਗੇ, ਵੱਧ ਨਹੀਂ ਹੋਣਗੇ।
ਅੱਛਾ ਜੀ।
ਹਾਂਜੀ।
ਤੇ ਮਗਰ ਇਹਦੇ ਬੱਚਾ ਕੀ?
ਇਹਦੇ ਮਗਰ ਕੱਟਾ ਜੀ।
ਕੱਟਾ ਮੇਲ ਕਾਫ ਆ।
ਹਾਂਜੀ।
ਠੀਕ ਆ, ਨੀਚੇ ਇਸ ਦੇ ਜਿਹੜਾ ਦੋਸਤੋ ਥੱਲੇ ਕੱਟਾ ਹੈਗਾ, ਮੇਲ ਕਾਫ ਆ। ਤੇ 25 ਕੁ ਦਿਨ ਤੋਂ ਵੀਰਾਂ ਦਾ ਵੀ ਘੱਟ ਹੀ ਸਮਾਂ ਹੈਗਾ ਉਹਨੂੰ ਸੂਈ ਨੂੰ, 25 ਕੁ ਦਿਨ ਤੋਂ ਘੱਟ ਹੀ ਹੋਇਆ। ਤੇ ਸੂਆ ਤੀਜਾ ਸੂਈ ਹੈ ਜੀ?
ਹਾਂਜੀ, ਇਹ ਸੂਆ ਤੀਜਾ ਜੀ।
ਤੀਜਾ ਸੂਆ, ਠੀਕ ਆ, ਤੀਜਾ ਸੂਆ ਸੂਈ ਆ, 25 ਦਿਨ ਤੋਂ ਸਮਾਂ ਘੱਟ ਹੋ ਗਿਆ।
ਹਾਂਜੀ।
ਠੀਕ ਹੈ ਜੀ, ਤੇ ਬੱਚਾ ਥੱਲੇ ਮੇਲ ਕਾਫ ਆ, ਕੱਟਾ ਹੈਗਾ। ਤੇ ਦੁੱਧ ਵੀਰ ਹਾਜ਼ਰ, ਬਲਜੀਤ ਵੀਰੇ, ਦੁੱਧ ਕਿੰਨਾ ਵੀਰ ਜਿਹੜਾ ਮੌਕੇ ਤੇ ਬਿਲਕੁਲ ਹਾਜ਼ਰ ਇਹਦੇ ਥੱਲੇ?
ਇਹ ਹਾਜ਼ਰ ਥੱਲੇ 10 ਕਿਲੋ ਹੈ ਜੀ।
10 ਕਿਲੋ ਆ ਜੀ।
ਹਾਂਜੀ।
ਠੀਕ ਆ, 10 ਕਿਲੋ ਜਿਹੜਾ ਕਿਸੇ ਵੀਰ ਨੇ ਆ ਕੇ ਚੋ ਲੈਣਾ ਹੈ ਵੀਰ?
ਹਾਂਜੀ, ਚੋ ਲੈਣਾ 10 ਕਿਲੋ।
ਅੱਛਾ, ਤੇ ਵੀਰ ਰਹਿ ਗਈ ਗੱਲ ਮੁੱਲ ਦੀ, ਰੇਟ ਕੀ ਹੈ, ਡਿਮਾਂਡ ਕਿੰਨੀ ਹੈ ਇਹਦੀ?
ਮੁੱਲ ਇਹਦਾ 72,000 ਕਰੋ।
72,000 ਹੈ ਜੀ।
ਹਾਂਜੀ।
ਠੀਕ ਹੈ ਜੀ, 72,000 ਦੇ ਵਿੱਚੋਂ ਕੋਈ ਨਾ ਥੋੜ੍ਹਾ ਬਹੁਤਾ ਘਰੇ ਦਾ ਮਾਣ ਤਾਣ ਤਾਂ ਹੁੰਦਾ ਰਹਿੰਦਾ ਜੀ।
ਥੋੜ੍ਹਾ ਬਹੁਤਾ ਕਰਾਂਗੇ, ਜ਼ਿਆਦਾ ਨਹੀਂ ਹੋਣਾ ਜੀ।
ਹਨਾ, ਥੋੜ੍ਹਾ ਬਹੁਤਾ ਹੋ ਜਾਊਗਾ ਜੀ।
ਹਾਂਜੀ, ਥੋੜ੍ਹਾ ਬਹੁਤਾ ਹੋ ਜਾਏਗਾ।
ਠੀਕ ਆ, ਤੇ 10 ਲੀਟਰ ਬਿਲਕੁਲ ਜਿਹੜਾ ਰੈਡੀ ਇਹਦੇ ਥੱਲੇ ਹੈ ਨਾ ਜੀ, ਕਿਸੇ ਵੀਰ ਨੇ ਆ ਕੇ ਚਵਾਈ ਕਰ ਲੈਣੀ ਆ।
ਹਾਂਜੀ। ਜਿਹੜਾ ਵੀਰ ਕਹੇ ਮੈਂ 5000 ਕਰ ਲਾਂ, ਮੈਂ 6000 ਕਰ ਲਾਂ, ਉਹ ਨਹੀਂ ਜੋ ਹੋਣਾ ਵੀ। ਵੱਧ ਤੋਂ ਵੱਧ 500 ਹੋ ਜਾਏਗਾ, ਇਹ ਤੋਂ ਵੱਧ ਨਹੀਂ ਹੋਏਗਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
500 ਦਾ ਜਿਹੜਾ ਦੋਸਤੋ 72,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਤੇ 22-25 ਦਿਨ, 22-25 ਦਿਨ ਕੋਈ ਇੱਥੇ ਕਿ ਤੁਸੀਂ ਆਈਡੀਆ ਮੰਨ ਕੇ ਜਿਹੜੀ ਇਹ ਮੱਝ ਲੈ ਕੇ ਜਾ ਸਕਦੇ ਹੋ। ਠੀਕ ਹੈ ਜੀ, ਬਾਕੀ ਆਪਦਾ ਹੱਕ ਸਮਝ ਕੇ ਤੁਸੀਂ ਵੀ ਇੱਕ ਟਾਈਮ ਦੀ ਬੇਸ਼ੱਕ ਦੋ ਟਾਈਮ ਦੀ ਚਵਾਈ ਕਰ ਸਕਦੇ ਹੋ। ਠੀਕ ਹੈ ਜੀ, ਕੱਟਾ ਹੈਗਾ ਨੀਚੇ ਤੇ 25 ਦਿਨ ਤੋਂ ਕੋਈ 2 ਦਿਨ ਇੱਕ ਦਿਨ ਘੱਟ ਸਮਾਂ ਹੈਗਾ, 25 ਦਿਨ ਤੋਂ ਤੁਸੀਂ ਘੱਟ ਆ। ਮੈਂ ਕੱਟੀ ਤੁਹਾਨੂੰ ਜਿਹੜਾ ਕੱਟਾ ਹੈਗਾ ਮੇਲ ਕਾਫ ਆ ਉਹ ਦਿਖਾ ਦੂੰਗਾ ਜੀ। ਠੀਕ ਹੈ, ਨੰਬਰ ਵੀਰ ਆਪਣੇ ਜ਼ਰੂਰ ਦੱਸ ਦੇ।
ਨੰਬਰ ਮੇਰਾ 8385 84 0002।
ਹਾਂਜੀ, ਠੀਕ ਹੈ ਵੀਰੇ, ਇਹ ਨੰਬਰ ਤੁਹਾਡੇ ਕੋਲ ਹੀ ਹੈ ਨਾ ਜੀ?
ਹਾਂਜੀ। ਹਾਂਜੀ, ਇਹ ਮੇਰਾ ਨੰਬਰ ਮੇਰੇ ਕੋਲ ਹੀ।
ਤੇ ਬਲਜੀਤ ਭਾਈ ਇਹਨੂੰ ਆਪਾਂ ਬੱਚਾ ਛੱਡ ਕੇ ਚਵਾਈ ਕਰਾ ਕੇ ਦਿਖਾ ਦਈਏ ਭਰਾਵਾਂ ਨੂੰ, ਤਸੱਲੀ ਹੋ ਜਾਊਗੀ।
ਹਾਂਜੀ, ਤਸੱਲੀ ਹੋ ਜਾਏਗੀ, ਕੋਈ ਗੱਲ ਨਹੀਂ।
ਹਾਂਜੀ, ਕਰਾ ਦਿਓ ਜੀ।
ਠੀਕ ਆ ਦੋਸਤੋ, ਬੱਚਾ ਛੱਡ ਦਿੱਤਾ ਸੀਗਾ, ਠੀਕ ਹੈ ਜੀ, ਮੇਲ ਕਾਫ ਆ। 25 ਕੁ ਦਿਨ ਤੋਂ ਕੋਈ 2 ਦਿਨ ਘੱਟ ਸਮਾਂ ਹੋਇਆ ਇਸ ਮੱਝ ਨੂੰ ਸੂਈ ਨੂੰ। ਬੱਚਾ ਬਿਲਕੁਲ ਤੁਸੀਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਬੱਚਾ ਪਲਿਆ ਪਲਾਇਆ ਪੂਰਾ ਮੇਲ ਕਾਫ ਆ। ਠੀਕ ਆ ਜੀ, ਚੁਆਈ ਜਿਹੜੀ ਹੈਗੀ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲ ਜੇਗੀ ਤੀਜੇ ਨੰਬਰ ਵਾਲੀ ਮੱਝ ਦੀ। ਤੇ ਜੇ ਹੋ ਸਕਿਆ ਦੋਸਤੋ, ਉਹਦੇ ਜਿਹੜੀ ਤਾਜ਼ੀ ਸੂਈ ਆ, ਬੌਲੇ ਦੇ ਵਿੱਚ ਆ, ਅੱਜ ਮਾਰਨਿੰਗ ਸੂਈ ਆ, ਉਹਦੀ ਵੀ ਚੁਆਈ ਹੋ ਸਕਦਾ ਵੀ ਆਪਾਂ ਦੋ ਧਾਰਾਂ ਮਾਰ ਕੇ ਤੁਹਾਨੂੰ ਉਹ ਵੀ ਚੈੱਕ ਪਾਸ ਕਰਾ ਦਈਏ। ਠੀਕ ਹੈ ਜੀ, ਤੇ ਇਸ ਤੀਜੇ ਨੰਬਰ ਵਾਲੀ ਮੱਝ ਦੀ ਆਪਾਂ ਚੁਆਈ ਕਰਕੇ ਜਿਹੜੀ ਆ ਤੁਹਾਨੂੰ ਦਿਖਾ ਦਿੰਦੇ ਆ, ਪੂਰੀ ਚੁਆਈ ਕਰ ਦਾਂਗੇ ਜੀ।
ਜਪ ਤਪ ਸੰਜਮ ਧਰਮ ਨਾ ਪਵਾਇਆ, ਸੇਵਾ ਸਾਧ ਨ ਜਾਣਿਆ।